ਸਤਿ ਸ਼੍ਰੀ ਅਕਾਲ ਜੀ। ਅੱਜ ਕੁਛ ਕੁ ਪੁਆਇੰਟਾਂ ਬਾਰੇ ਗੱਲ ਕਰਨੀ ਸੀ ਆਪਾਂ। ਇਹ ਗੱਲ ਕੀ ਹੁੰਦੀ ਹੈ ਨਾ, ਸਾਡੇ ਨਾਲ ਆਪਦੇ ਨਾਲ ਹੀ ਕਲੋਲ ਹੋ ਗਈ। ਕਲੱਚ ਇਹਦਾ ਬਹੁਤ ਉੱਪਰ ਨੂੰ ਸੀਗੀ ਜਾਣੀ, ਹੁਣ ਤਾਂ ਇੰਨੀ ਕੁ ਪਲੇ ਹੈਗੀ, ਪਹਿਲਾਂ ਹੈ ਨਹੀਂ ਸੀ। ਇਹ ਮੈਂ ਵਾਹਣ ਵਾਹੁੰਦਾ ਸੀ ਆਹੀ, ਤੇ ਕਲੱਚ ਉੱਪਰ ਨੂੰ ਆ ਗਿਆ, ਟਰੈਕਟਰ ਜ਼ੋਰ ਮਾਰੇ, ਕਲੱਚ ਪਲੇਟ ਸਲਿੱਪ ਮਾਰਦੀ ਸੀ। ਉਹ ਸਾਲਾ ਨਾਲੇ ਤਾਂ ਟਰੈਕਟਰ ਗਰਮ ਹੁੰਦਾ, ਨਾਲੇ ਆਪਣੀ ਕਲੱਚ ਪਲੇਟ ਖਤਮ ਹੁੰਦੀ ਹੈ। ਫਿਰ ਮੇਰੇ ਧਿਆਨ 'ਚ ਆਇਆ, ਯਾਦ ਨਹੀਂ ਸੀਗਾ ਵੀ ਜਾਣੀ ਕਰਨਾ ਸੀ, ਭੁੱਲ ਗਏ ਸੀ। ਫਿਰ ਕਲੱਚ ਇੰਨੀ ਕੁ ਪਲੇ ਹੋਣੀ ਜ਼ਰੂਰੀ ਆ। ਹੌਲੈਂਡਾਂ ਦੇ ਇਹਨਾਂ ਦੇ ਜ਼ਿਆਦਾ ਲੋੜ ਪੈਂਦੀ ਆ, ਇਹਨਾਂ ਦੀ ਪਲੇ ਜ਼ਰੂਰ ਕਰਿਆ ਕਰੋ। ਤੇ ਦੂਜਾ ਪੁਆਇੰਟ ਆ ਗਿਆ ਜੀ ਆਪਣਾ ਡੀਜ਼ਲ ਟੈਂਕੀ ਦਾ। ਜਿਹੜੇ ਮੇਰੇ ਵੀਰ ਡੀਜ਼ਲ ਟੈਂਕੀ ਮਗਰ ਲਵਾਉਂਦੇ ਆ ਜਾਂ ਅੱਗੇ ਲਵਾਉਂਦੇ ਆ, ਇਸ ਚੀਜ਼ ਦਾ ਇੰਨਾ ਕੁ ਜ਼ਿਆਦਾ ਨੁਕਸਾਨ ਆ ਨਾ ਵੀ ਆਪਣੇ ਛੋਟੇ ਛੋਟੇ ਕਚਰੇ ਜਾਂਦੇ ਆ ਡੀਜ਼ਲ ਪੰਪ 'ਚ। ਇਹਦੇ 'ਚ ਇੰਨਾ ਕੁ ਕਚਰਾ ਬਣਦਾ, ਕਿਉਂਕਿ ਜਿਹੜੀ ਆਹ ਡੀਜ਼ਲ ਟੈਂਕੀ ਆ ਨਾ, ਇਹ ਸਾਰਾ ਕੁਝ ਕੰਪਨੀ ਦੇਖ ਕੇ ਫੇਰ ਹੀ ਬਣਾਉਂਦੀ ਆ। ਇਹ ਫਾਈਬਰ ਦੀ ਹਾਰਡ ਪਲਾਸਟਿਕ ਹੋ ਗਿਆ, ਇਹ ਐਵੇਂ ਨਹੀਂ ਬਣਾਉਂਦੀ, ਕਿਉਂਕਿ ਡੀਜ਼ਲ 'ਚ ਜਰ ਲੱਗਣੀ ਹੀ ਲੱਗਣੀ। ਤੁਸੀਂ ਕਿੰਨਾ ਹੀ ਵਧੀਆ ਮਟੀਰੀਅਲ ਵਰਤ ਲਓ, ਕਿੰਨਾ ਵਧੀਆ ਹੀ ਲੋਹਾ ਵਰਤ ਲਵੋ, ਇਹ ਦਿੱਕਤ ਤੁਹਾਨੂੰ ਆਉਣੀ ਏ ਆ, ਕਿਉਂਕਿ ਬਰੀਕ ਕਚਰਾ ਪੰਪ ਦੇ ਵਿੱਚ ਜਾਣਾ ਹੀ ਜਾਣਾ, ਕੁਛ ਮਰਜ਼ੀ ਕਰ ਲਓ ਇਹਦਾ। ਬਾਕੀ ਆਪਣਾ ਅਗਲਾ ਪੁਆਇੰਟ ਆ ਜਾਂਦਾ ਵੀ ਬੈਟਰੀ ਅੱਗੇ ਰੱਖਣ ਦਾ। ਕਈ ਬੰਦੇ ਕਹਿ ਦਿੰਦੇ ਆ ਵੀ ਇਹਦੇ ਚੋਂ ਵੀ ਗੈਸਿਸ ਨਿਕਲਦੀਆਂ, ਵੀ ਉਹਦਾ ਕਰਕੇ ਰੇਡੀਏਟਰ ਖਰਾਬ ਹੁੰਦਾ। ਆਪਣੇ ਰੱਖੀ ਨੂੰ ਹੋ ਗਏ 2-3 ਕੁ ਸਾਲ ਮੈਨੂੰ ਲੱਗਦਾ ਲਗਭਗ। ਆਹ ਤੁਸੀਂ ਦੇਖ ਸਕਦੇ ਹੋ ਰੇਡੀਏਟਰ ਦਾ ਵੀ ਕੀ ਹਾਲ, ਵੀ ਕਿੰਨਾ ਕੁ ਨੁਕਸਾਨ ਹੋਇਆ, ਕਿੰਨਾ ਕੁ ਨਹੀਂ। ਭੋਰਾ ਕੁ ਵੀ ਕਿਤੇ ਜੰਗਾਲ ਹੈ ਨਹੀਂ। ਰੇਡੀਏਟਰ ਵੀ ਆਪਾਂ ਨਵਾਂ ਹੀ ਲਾਇਆ ਸੀ। ਤੇ ਆਹ ਤੁਸੀਂ ਦੇਖ ਸਕਦੇ ਹੋ ਵੀ ਜਾਣੀ ਫਾਇਦੇ ਬਹੁਤ ਹੈ। ਇੱਕ ਤਾਂ ਮੂਹਰੇ ਨਾ ਟਾਇਟ ਤਾਂ ਚਲੋ ਉੱਧਰ ਵੀ ਰਹਿੰਦੀ ਆ, ਇੱਕ ਤਾਂ ਸੋਹਣੀ ਲੱਗਦੀ ਹੈ ਚੀਜ਼ ਯਾਰ, ਇਹ ਓਰੀਜਨਲ ਫਿਟਿੰਗ ਹੋਈ ਹੋਈ, ਵਿੱਚ ਨੂੰ ਆ ਜਾਂਦੀ ਆ, ਇੱਧਰ ਕੋਈ ਬਾਹਰੇ ਨਹੀਂ ਕੋਈ ਤਾਰ ਫਾਰ ਦਾ, ਲੰਬੀਆਂ ਲੰਬੀਆਂ ਜਿਹੀਆਂ ਤਾਰਾਂ ਪਾ ਕੇ ਉਹੀ ਜਲੂਸ ਜਿਹਾ ਲੱਗਦਾ ਉਹ। ਇੱਕ ਸਭ ਤੋਂ ਬੜੀ ਚੀਜ਼ ਇਹ ਆ ਵੀ ਲਿਫਟ ਜੇ ਬਚਾਉਣੀ ਆ ਤਾਂ ਨਾ ਇਹਦੇ ਤੇ ਪੈਸੇ ਲਾ ਦਿਓ ਜੈਕ ਤੇ ਆਪਾਂ, ਕਿਉਂਕਿ ਇੰਪਲੀਮੈਂਟ ਬਹੁਤ ਭਾਰੇ ਹੋ ਗਏ ਪਹਿਲਾਂ ਨਾਲੋਂ। ਸੁਪਰ ਸੀਡਰ ਇੰਨੀ ਕੁ ਲਿਫਟ ਖਤਮ ਕਰਦਾ ਨਾ, ਸਾਡੇ ਇੱਕ ਬੰਦੇ ਨੂੰ ਸੁਪਰ ਸੀਡਰ ਵੇਚਣਾ ਪੈ ਗਿਆ ਇਹਦਾ ਕਰਕੇ। ਉਹਦੇ Johndeerr ਦਾ 3 ਵਾਰ ਪੰਪ ਰਗੜਤਾ, ਆਪਣੇ ਵਾਲੇ ਦਾ ਵੀ ਰਗੜਿਆ, ਇਹਦਾ ਵੀ ਪੰਪ ਨਵਾਂ ਲਵਾਇਆ ਆਪਾਂ ਬਾਅਦ ਚੋਂ। ਤੇ ਇਹ ਪੰਪ ਤੇ ਜ਼ਰੂਰ ਪੈਸੇ ਲਾਓ ਯਾਰ, ਇਹਦਾ ਕੋਈ ਨੁਕਸਾਨ ਨਹੀਂ ਹੈਗਾ। ਦੂਜੀ ਗੱਲ ਇਹਦੇ 'ਚ ਇੱਕ ਹੋਰ ਐਡ ਆਨ ਕਰਦਾ ਵੀ ਥੱਲੇ ਟੈਂਕੀ ਲੱਗੀ ਜਿਹੜੀ ਆਪਣੀ, ਤੁਸੀਂ ਆਹ ਦੇਖ ਸਕਦੇ ਹੋ, ਇਹ ਟੈਂਕੀ ਜ਼ਰੂਰ ਲਗਵਾ ਲਓ, ਇਹ ਤੇਲ ਅੱਡ ਕਰਾ ਦਿਓ ਇਹਦਾ। ਜਿਹੜੇ ਬੰਦੇ ਕਹਿੰਦੇ ਵੀ ਹੌਲੈਂਡ ਆਵਾਜ਼ ਬਹੁਤ ਕਰਦਾ ਜਾਂ ਦੂਜੇ ਟਰੈਕਟਰ ਵੀ, ਕਿਉਂਕਿ ਪਿਛਲੇ ਹਿੱਸੇ ਤਾਂ ਖਰਾਬ ਹੋਣਾ ਹੀ ਹੋਣਾ ਤੇਲ, ਉਹਦਾ ਕੁਛ ਮਰਜ਼ੀ ਕਰ ਲਵੋ ਤੁਸੀਂ। ਇਹ ਚੀਜ਼ ਦਾ ਬਹੁਤ ਫਾਇਦਾ, ਇਹ ਤੁਹਾਡੇ ਪੈਸੇ ਲੱਗੇ ਕਿਤੇ ਨਹੀਂ ਜਾਣੇ, ਇਹਦਾ ਸਵਾਦ ਹੀ ਆ। ਇੱਕ ਵਾਰ ਪੈਸੇ ਲਾ ਦਿਓ ਬਾ, ਮੁੜ ਕੇ ਸਵਾਦ ਹੀ ਸਵਾਦ ਆ। ਜਿਹੜੀ ਮਰਜ਼ੀ ਟਰਾਲੀ ਕੋਈ ਕਿੰਨਾ ਹੀ ਗੰਦਾ ਤੇਲ ਕਰੀ ਜਾਵੇ, ਕੋਈ ਚੱਕਰ ਨਹੀਂ, ਆਪਣੇ ਦੂਜੇ ਪਾਸੇ ਨਹੀਂ ਆਉਂਦਾ।
ਤੇ ਅਗਲਾ ਪੁਆਇੰਟ ਆ ਗਿਆ ਜੀ ਡਰਾਈ ਏਅਰ ਕਲੀਨਰ ਦਾ। ਡਰਾਈ ਏਅਰ ਕਲੀਨਰ ਦਾ ਪੁਆਇੰਟ ਹੈਗਾ ਇਹ ਵੀ ਜਿਹੜਾ ਆਹ ਸ਼ੀਸ਼ਾ ਲੱਗਿਆ ਹੋਇਆ, ਇਹਦਾ ਇੰਨਾ ਕੁ ਫਾਇਦਾ ਵੀ ਅਸੀਂ ਆਪ ਦੇਖਿਆ ਰਿਜ਼ਲਟ। ਐਤਕੀਂ ਨਾ ਤੂੜੀ ਇਹਦੇ ਨਾਲ ਧੱਕੀ ਆ ਸਾਰੀ ਆਪਾਂ। ਮੈਨੂੰ ਥੋੜ੍ਹਾ ਜਿਹਾ ਸੀਗਾ ਵੀ ਮੈਂ ਕਿਹਾ ਵੀ ਫਿਲਟਰ ਜਮਾਂ ਚੋਕ ਹੋ ਗਿਆ ਹੋਣਾ, ਵੀ ਇੰਨੇ ਦਿਨ ਹੋ ਗਏ ਇਹਨੂੰ ਚੱਲਦੇ ਨੂੰ, ਵੀ ਜਾਣੀ 2-3 ਕੁ ਦਿਨ ਹੋ ਗਏ ਚੱਲਦੇ ਨੂੰ। ਮੈਂ ਜਦ ਖੋਲ੍ਹਿਆ ਨਾ, ਸੱਚ ਜਾਣਿਓ ਵੀ ਜਮਾਂ ਵੀ ਉਹਦੇ ਚੋਂ ਗਰਦਾ ਨਹੀਂ ਨਿਕਲਿਆ। ਜਿਹੜਾ ਜਿੰਨਾ ਕੁ ਮੈਨੂੰ ਲੱਗਦਾ ਸੀਗਾ ਵੀ ਇਹਦੇ ਚੋਂ ਇੰਨਾ ਗਰਦਾ ਨਿਕਲਣਾ, ਉਹ ਜਮਾਂ ਸਾਫ਼ ਸੀ, ਜਾਣੀ ਫਿਲਟਰ 'ਚੋਂ ਓਨਾ ਗਿਆ ਨਹੀਂ ਗਰਦਾ, ਇਹੀ ਰੋਕ ਲੈਂਦਾ। ਇਹ ਮੇਰੇ ਵੀਰ ਯਾਰ ਠੀਕ ਆ, ਚਲੋ ਸ਼ੌਂਕ ਨਾਲ ਆਪਾਂ ਲਾ ਦਿੰਨੇ ਆ, ਲਾ ਲਿਆ ਕਰੋ ਜਦ ਸ਼ੌਂਕੀਆ ਗੇੜੀ ਗੂੜੀ ਦੇਣੀ ਹੁੰਦੀ ਆ, ਪਰ ਯਾਰ ਵੈਸੇ ਨਾ ਲਾਇਆ ਕਰੋ ਕੰਮ ਵੇਲੇ। ਇਹ ਚੀਜ਼ ਦਾ ਬਹੁਤ ਫਾਇਦਾ, ਤੁਸੀਂ ਆਪ ਹੀ ਮੰਨੋਗੇ, ਕਿਉਂਕਿ ਐਡੀਸ਼ਨਾਂ ਦੇ ਮੈਂ ਦੇਖੇ ਆ ਮੇਰੇ ਵੀਰ ਭਾਈ ਲਾ ਦਿੰਦੇ ਆ ਇਹ। ਤੇ ਇਹ ਪੁਆਇੰਟ ਹੋ ਗਿਆ ਆਪਣਾ। ਇੱਕ ਏਅਰ ਕਲੀਨਰ ਦਾ ਹੋਰ ਐਡ ਆਨ ਕਰ ਦਿੰਦਾ ਵੀ ਇਹਦੇ 'ਚ ਯਾਰ ਮੇਰਾ ਵੀਰ ਇੱਕ ਮੰਨਿਓ ਗੱਲ ਵੀ ਚੁੰਨੀ ਕਦੇ ਨਾ ਬੰਨਿਓ ਇਹਦੇ 'ਚ, ਚੁੰਨੀ ਕਦੇ ਨਾ ਬੰਨਿਆ ਕਰੋ। ਉਹਦੇ ਨਾਲ ਹੁੰਦਾ ਕੀ ਹੈ ਨਾ, ਇੱਥੇ ਵੈਕਿਊਮ ਕ੍ਰੀਏਟ ਹੋ ਜਾਂਦਾ। ਹੁਣ ਤੁਸੀਂ ਦੇਖੋ ਇਹਦੇ ਇੰਜੀਨੀਅਰਿੰਗ ਐਡੀ ਸੋਹਣੀ ਵਰਤੀ ਗਈ ਹੈ ਇੱਥੇ ਵੀ, ਇੰਨਾ ਇੰਜੀਨੀਅਰਾਂ ਨੇ ਮੱਥਾ ਮਾਰ ਕੇ ਇਹ ਚੀਜ਼ ਬਣਾਈ ਆ। ਆਪਾਂ ਚੁੰਨੀ ਬੰਨ੍ਹ ਕੇ ਜਮਾਂ ਨਾਸ ਮਾਰ ਦਿੰਨੇ ਆ ਇਹ ਚੀਜ਼ ਦਾ, ਕਿਉਂਕਿ ਇੱਥੇ ਵੈਕਿਊਮ ਕ੍ਰੀਏਟ ਹੋ ਜਾਂਦਾ, ਟਰੈਕਟਰ ਨੂੰ ਹਵਾ ਨਹੀਂ ਜਾਣੀ, ਜਾਣੀ ਤਾਂ ਇੱਥੋਂ ਹੀ ਆ। ਠੀਕ ਆ ਜੀ, ਇਹ ਚੀਜ਼ ਮੇਰਾ ਵੀਰ ਨਾ ਥੋੜ੍ਹਾ ਜਿਹਾ ਪਰਹੇਜ਼ ਕਰਿਆ ਕਰੋ। ਇੱਕ ਮੇਰੇ ਵੀਰ ਡੀਜ਼ਲ ਪੰਪ ਨੂੰ ਕੋਈ ਵੀ ਟਰੈਕਟਰ ਆ ਚਾਹੇ ਉਹ, ਕਦੇ ਵੀ ਮੇਰੇ ਛੋਟੇ ਵੱਡੇ ਭਾਈ ਹਵਾ ਨਾ ਲੈਣ ਦਿਓ ਇਹਨੂੰ। ਆਪਣੇ ਆਹ ਟਰੈਕਟਰ ਨੂੰ ਸਾਡੀ ਜਦੋਂ ਦੀ ਸੁਰਤ ਸੰਭਾਲੀ ਆ, ਅਸੀਂ ਕਦੇ ਹਵਾ ਲੈਣ ਨਹੀਂ ਦਿੱਤੀ। ਠੀਕ ਆ, ਸੀਰੀ ਪਾਲੀ ਦੇ ਹੱਥ ਕਈ ਵਾਰ ਇੱਕ ਦੋ ਵਾਰ ਲੈ ਗਿਆ ਇਹ ਜਦ ਇਕੱਠ 'ਚ ਵਾਹੀ ਕਰਦੇ ਸੀ, ਉਦੋਂ ਬਾਅਦ ਅਸੀਂ ਕਦੇ ਹਵਾ ਨਹੀਂ ਲੈਣ ਦਿੱਤੀ। ਤੇ ਪੰਪ ਨੂੰ ਨਾ ਜਮਾ ਵੀ ਫਰਕ ਨਹੀਂ ਪੈਂਦਾ। ਤੁਹਾਡਾ ਪੰਪ ਇੱਕ ਵਾਰ ਹਵਾ ਲੈ ਗਿਆ, ਚਾਹੇ ਇੱਕ ਵਾਰ ਹਵਾ ਲੈ ਗਿਆ, ਚਾਹੇ 3-4 ਸਾਲ ਪੰਪ ਚੱਲ ਗਿਆ, ਇੱਕ ਬਰਾਬਰ ਆ, ਮੰਨੋ ਨਾ ਮੰਨੋ, ਪੰਪ ਤੇ ਬਹੁਤ ਅਸਰ ਪੈਂਦਾ ਇਹ ਚੀਜ਼ ਦਾ। ਫਿਰ ਪੰਪ ਦੀ ਗੱਲ ਹੋਰ ਐਡ ਆਨ ਕਰ ਦਿੰਦਾ ਮੈਂ ਇਹਦਾ ਨਾ। ਯਾਰ ਮੈਂ ਬਹੁਤ ਰੀਲਾਂ ਦੇਖੀਆਂ, ਇੱਕ ਮੁੰਡਾ ਹੈਗਾ ਸਰਦਾਰ, ਮੈਂ ਚਲੋ ਨਾਂ ਤਾਂ ਕੀ ਲਵਾਂ ਹੁਣ ਉਹਦਾ, ਉਹ ਇੱਥੇ ਲਾ ਕੇ ਪੱਤੀ ਜੀ ਇੱਥੇ ਲਾ ਰੱਖੀ ਸੀ, ਉਹ ਉਹਦੇ ਵਾਲੀ ਤੇਲ ਵਧਾਉਣ ਘਟਾਉਣ ਵਾਲੀ, ਇਹਦੇ ਆਹ ਨਟ ਤੇ ਲਾ ਕੇ। ਯਾਰ ਇਹ ਕੰਮ ਤੁਸੀਂ ਜਵਾਕਾਂ ਵਾਲੇ ਕਿਉਂ ਕਰਦੇ ਹੁੰਦੇ ਹੋ ਮੇਰਾ ਵੀਰ? ਚਲੋ ਠੀਕ ਆ, ਤੁਸੀਂ ਲਾ ਲਈ ਯਾਰ, ਤੁਹਾਨੂੰ ਦੇਖ ਕੇ ਹੋਰ ਲਾਉਂਦੇ ਆ ਚਾਰ ਜਾਣੇ, ਕਿਸੇ ਮੁੰਡੇ ਨੇ ਸਾਰਾ ਨਾਸ ਹੀ ਵੱਜ ਜਾਂਦਾ ਪੰਪ ਦਾ, ਹੋਰ ਤਾਂ ਗੱਲਾਂ ਹੀ ਛੱਡੋ। ਇਹ ਐਡੀ ਆਪਾਂ ਨੂੰ ਕੀ ਲੋੜ ਪੈ ਗਈ ਇਹਦੀ ਵੀ ਮਿੰਟ ਮਿੰਟ ਬਾਅਦ ਤੇਲ ਹਿਲਾਉਣਾ? ਅਸੀਂ ਕਦੇ ਵੀ ਨਹੀਂ ਹਿਲਾਇਆ। ਨਾਲੇ ਅਸੀਂ ਟੋਚਨ ਲਾਉਂਦੇ ਰਹੇ ਆ ਵੀ ਜਾਣੀ ਟੋਚਨ ਵਾਲਿਆਂ ਨੂੰ ਸਾਨੂੰ ਐਂ ਕਹਿੰਦੇ ਆ ਵੀ ਇਹ ਪੰਗੇ ਬਹੁਤ ਲੈਂਦੇ ਆ। ਅਸੀਂ ਕਦੇ ਪੰਪ ਨਹੀਂ ਹਿਲਾਇਆ ਇਹਦਾ ਤੇਲ। ਇੱਕ ਵਾਰ ਸੈੱਟ ਕਰ ਦੋ ਯਾਰ, ਲੋੜ ਹੀ ਨਹੀਂ ਪੈਂਦੀ।
ਠੀਕ ਆ, ਇਹ ਕੰਮ ਨਾ ਮੇਰਾ ਵੀਰ ਕਰਿਆ ਕਰੋ। ਇੱਕ ਮੇਰੀ ਬੇਨਤੀ ਪੈਟਰੋਲ ਪਾਉਣ ਵਾਲਿਆਂ ਨੂੰ ਆ ਵੀ ਜਿਹੜੇ ਵੀ ਟਰੈਕਟਰਾਂ 'ਚ ਜਾਂ ਗੱਡੀਆਂ 'ਚ ਪੈਟਰੋਲ ਪਾਉਂਦੇ ਆ ਮੇਰੇ ਵੀਰ, ਉਹ ਧਿਆਨ ਦੇਣ ਵੀ ਇਹ ਚੀਜ਼ਾਂ 'ਚ ਕਦੇ ਵੀ ਪੈਟਰੋਲ ਨਹੀਂ ਪੈਂਦਾ। ਤੁਸੀਂ ਆਪਦਾ ਪੰਪ ਦਾ ਨੁਕਸਾਨ ਕਰ ਲਓਗੇ, ਇੰਜਣ ਦਾ ਨੁਕਸਾਨ ਕਰ ਲਓਗੇ। ਵਿੱਚ ਤਾਂ ਮੈਂ ਦੇਖਿਆ ਵੀ ਟਰਾਲੀ ਟੈਂਕੀ ਭਰ ਕੇ ਅਕੇ ਜੀ 1-2 ਲੀਟਰ ਪੈਟਰੋਲ ਮਾਰੋ ਵਿੱਚ, ਅਕੇ ਜੀ ਬਹੁਤ ਜ਼ੋਰ ਲਾਉਂਦਾ। ਇਹਦੇ ਵਿੱਚ ਮੇਰੇ ਵੀਰੋ ਲੁਬਰੀਕੇਸ਼ਨ ਦੇ ਜਿਹੜੇ ਕਣ ਹੁੰਦੇ ਨੇ ਉਹ ਘੱਟ ਹੁੰਦੇ ਆ ਪੈਟਰੋਲ 'ਚ। ਬਾਕੀ ਇੰਜੀਨੀਅਰ ਕੋਈ ਕਮਲੇ ਨਹੀਂ ਹੈਗੇ, ਉਹ ਆਪ ਹੀ ਬਣਾ ਦਿੰਦੇ ਪੈਟਰੋਲ ਵਾਲੇ ਇੰਜਣ ਟਰੈਕਟਰਾਂ 'ਚ ਜੇ ਲੋੜ ਪੈਂਦੀ ਤਾਂ। ਬਾਕੀ ਪੈਟਰੋਲ ਕਦੇ ਵੀ ਵਿੱਚ ਮਿਕਸ ਨਹੀਂ ਹੁੰਦਾ ਹੁੰਦਾ, ਤੁਸੀਂ ਲੱਖ ਜ਼ੋਰ ਲਾ ਲਿਓ, ਡੀਜ਼ਲ ਦੇ ਵਿੱਚ ਕਦੇ ਵੀ ਮਿਕਸ ਨਹੀਂ ਹੋਊਗਾ ਉਹ, ਕਿਉਂਕਿ ਉਹਦੀ ਡੈਂਸਿਟੀ ਘੱਟ ਹੁੰਦੀ ਆ। ਤੁਸੀਂ ਮੇਰੀ ਗੱਲ ਦਾ ਐਕਸਪੈਰੀਮੈਂਟ ਕਰਕੇ ਦੇਖ ਲਿਓ, ਚੱਲਦੇ ਖਾਲ 'ਚ ਪਾਣੀ ਦੇ ਵਿੱਚ ਡੋਲ ਕੇ ਉਹਦੇ ਸੀਖ ਲਾ ਕੇ ਦੇਖਿਓ, ਪੈਟਰੋਲ ਜਲੂਗਾ, ਕਿਉਂਕਿ ਉਹਦੀ ਡੈਂਸਿਟੀ ਬਹੁਤ ਘੱਟ ਹੁੰਦੀ ਇਹਨਾਂ ਨਾਲੋਂ। ਸੋ ਇਹ ਮੇਰੇ ਵੀਰ ਨਾ ਆਪਣਾ ਡੀਜ਼ਲ ਗੱਡੀ 'ਚ ਤਾਂ ਚਲੋ ਘੱਟ ਪਾਉਂਦੇ ਆ, ਪਰ ਟਰੈਕਟਰਾਂ 'ਚ ਜ਼ਿਆਦਾ ਪਾਉਂਦੇ ਆ, ਟਰੈਕਟਰਾਂ 'ਚ ਨਾ ਇਹ ਕੰਮ ਕਰਿਆ ਕਰੋ। ਨਾ ਮੁਗਲੈਲ ਪਾਉਣਾ ਆਪਾਂ, ਨਾ ਪੈਟਰੋਲ ਪਾਉਣਾ। ਮੁਗਲੈਲ ਵੀ ਕਿਤੇ ਨਹੀਂ ਲਿਖਿਆ ਵੀ ਵਾਸ਼ ਕਰਦਾ ਇਹ ਜੀ, ਐਂ ਕਰ ਦੂ, ਐਂ ਕਰ ਦੂ, ਬਹੁਤ ਵਧੀਆ ਹੁੰਦਾ। ਠੀਕ ਆ, ਪਹਿਲਾਂ ਚੱਲ ਜਾਂਦਾ ਸੀ, ਪਰ ਨਵੇਂ ਟਰੈਕਟਰਾਂ 'ਚ ਨਾ ਇਹ ਕੰਮ ਕਰਿਆ ਕਰੋ ਯਾਰ। ਹਾਂਜੀ, ਅਗਲਾ ਪੁਆਇੰਟ ਆਪਣਾ ਵੀ ਜਦ ਵੀ ਨਵੇਂ ਵੀਰ ਆਪਣੇ ਨਵਾਂ ਟਰੈਕਟਰ ਲੈਂਦੇ ਆ ਨਾ, ਤਾਂ ਮੂਹਰੇ ਬੰਦ ਕਰਕੇ ਬੋਰੀ ਲਾ ਕੇ ਜਾਂ ਗੱਟਾ ਲਾ ਕੇ ਟਰੈਕਟਰ ਨੂੰ ਇੰਨਾ ਕੁ ਗਰਮ ਕਰ ਦਿੰਦੇ ਆ ਵੀ ਜਾਣੀ ਵਾਲਾ ਮਾਰਦਾ, ਭਾਫਾਂ ਮਾਰਦਾ, ਸੌ ਕੁਛ ਵੀ ਜਾਣੀ ਟਰੈਕਟਰ ਨੂੰ ਇੰਨਾ ਕੁ ਗਰਮ ਕਰ ਦਿੰਦੇ ਆ, ਉਹ ਚੀਜ਼ ਦਾ ਨੁਕਸਾਨ ਯਾਰ ਤੁਹਾਡੇ ਇੰਜਣ ਨੂੰ ਹੋਣਾ ਹੀ ਹੋਣਾ। ਐ ਨਹੀਂ ਹੁੰਦਾ ਹੁੰਦਾ ਗਰਮ ਜਾਂ ਐ ਰਵੇਂ ਨਹੀਂ ਹੁੰਦਾ ਹੁੰਦਾ, ਚੀਜ਼ ਨੂੰ ਦਾਇਰੇ ਦੇ ਵਿੱਚ ਕੋਈ ਲਿਮੀਟੇਸ਼ਨ ਵੀ ਹੁੰਦੀਆਂ ਨੇ। ਐ ਇੰਜਣ ਆਪਾਂ ਗਰਮ ਕਰ ਕਰ ਐ ਨਹੀਂ ਜ਼ੋਰ ਵੱਧਦਾ, ਉਹਦੇ ਪਿਸਟਨ ਉਹੀ ਰਹਿਣੇ ਆ, ਉਹਦਾ ਕੰਪਰੈਸ਼ਨ ਓਨਾ ਹੀ ਰਹਿਣਾ। ਇਹਦੇ ਨਾਲ ਤੁਹਾਡਾ ਫੁਕਣਾ ਹੀ ਆ ਵਿੱਚੋਂ, ਜਿੰਨੇ ਵੀ ਰਬੜ ਲਾ ਲਓ, ਰਬੜ ਰਿੰਗ ਲਾ ਲਓ, ਕੁਛ ਵੀ ਲਾ ਲਓ, ਇੱਕ ਹੱਦ ਤੋਂ ਟੈਂਪਰੇਚਰ ਜ਼ਿਆਦਾ ਅੱਪ ਜਾਊਗਾ ਨਾ, ਉਹਨੇ ਨੁਕਸਾਨ ਕਰਨਾ ਹੀ ਕਰਨਾ। ਇਹ ਚੀਜ਼ਾਂ ਤੋਂ ਬਚਿਆ ਕਰੋ। ਬਾਕੀ ਅਗਲੇ ਪੁਆਇੰਟ ਵੱਲ ਜਾਂਦੇ ਹਾਂ ਆਪਾਂ। ਬਾਕੀ ਇੰਜਣ ਜਦ ਆਪਾਂ ਗਰਮ ਕਰਦੇ ਆ ਨਾ ਟਰੈਕਟਰ ਨੂੰ ਲਿਆ ਕੇ, ਕੰਪਨੀ ਕਦੇ ਵੀ ਪੀਸ ਚੇਂਜ ਨਹੀਂ ਕਰਕੇ ਦਊਗੀ ਤੁਹਾਡਾ। ਆਪਾਂ ਨੂੰ ਐ ਹੁੰਦਾ ਵੀ ਪਤਾ ਨਹੀਂ ਕੰਪਨੀ ਸਾਰੀ ਜ਼ਿੰਮੇਵਾਰ, ਆਪਾਂ ਐ ਕਰਦਾ ਭੰਨ ਤੋੜ ਕਰਦਾ ਵੀ ਕੋਈ ਚੱਕਰ ਨਹੀਂ, ਕੰਪਨੀ ਆਪੇ ਬਦਲ ਕੇ ਦਊਗੀ। ਮੇਰੇ ਵੀਰ, ਮੈਂ ਤਾਂ ਅੱਜ ਤੱਕ ਕੋਈ ਦੇਖਿਆ ਨਹੀਂ ਵੀ ਕੰਪਨੀ ਨੇ ਪੀਸ ਹੀ ਬਦਲ ਕੇ ਦੇਤਾ। ਹੋਰ ਰਮਾਂ ਹੀ ਕਰਨ ਦੇ ਹੋਰ ਬਥੇਰੇ ਤਕਨੀਕਾਂ। ਅਗਲਾ ਪੁਆਇੰਟ ਆ ਗਿਆ ਜੀ ਆਪਣਾ ਵੀ ਇੰਜਣ ਦੇ ਵਿੱਚ ਜਿਹੜੇ ਮੇਰੇ ਵੀਰ ਮਾੜੀ ਜੀ ਕਿਰਸ ਕਰ ਲੈਂਦੇ ਆ, ਦੇਸੀ ਤੇਲ ਪਾ ਦਿੰਦੇ ਆ। ਹਾਲੈਂਡ ਦੀ ਇਹ ਇੱਕ ਚੰਗੀ ਚੀਜ਼ ਆ ਵੀ ਇਹ ਦੇਸੀ ਤੇਲ ਨੂੰ ਛੱਡਦਾ ਹੀ ਨਹੀਂ, ਕਿਉਂਕਿ ਉਹਦੀ ਥਿਕਨੈਸ ਦਾ ਫਰਕ ਹੁੰਦਾ। ਥਿਕਨੈਸ ਤੇ ਸਾਰੀ ਗੱਲ ਹੁੰਦੀ ਆ, ਚਿਕਨਾਹਟ। ਦੇਸੀ ਤੇਲ ਨੇ ਜਦੇ ਮੱਚ ਜਾਣਾ, ਇਹ ਹਾਲੈਂਡ ਛੱਡਦਾ ਹੀ ਨਹੀਂ ਇਹਦੇ 'ਚ। ਬਾਕੀ ਦੂਜੀ ਗੱਲ ਕੀ ਆ ਵੀ ਆਪਣੇ ਪਿੰਡ ਹੀ ਪਾਤਾ ਸੀ ਮੁੰਡਿਆਂ ਨੇ, ਉਹਨਾਂ ਦਾ ਪੰਪ ਖਰਾਬ ਹੋ ਗਿਆ ਜੀ, ਡੀਜ਼ਲ ਪੰਪ। ਸੋ ਇਹ ਕੰਮ ਨਾ ਕਰਿਆ ਕਰੋ ਮਾੜੇ ਮੋਟੇ ਪੈਸਿਆਂ ਲਈ ਮੇਰੇ ਵੀਰੋ, ਚੰਗੀ ਚੀਜ਼ ਪਾਇਆ ਕਰੋ।
ਇੱਕ ਪੁਆਇੰਟ ਆ ਗਿਆ ਜੀ ਆਪਣਾ, ਜਦ ਆਪਾਂ ਟਰੈਕਟਰ ਦੇਖਣ ਜਾਂਦੇ ਆ ਕਿਤੇ ਵੀ ਮੰਡੀ ਤੇ ਜਾਂ ਕਿਤੇ ਵੀ ਲਾ ਲਓ, ਆਪਾਂ ਬ੍ਰੇਕ ਦੱਬ ਦੱਬ ਬਹੁਤ ਦੇਖਦੇ ਆ। ਬ੍ਰੇਕ ਦੱਬ ਕੇ ਫੁੱਲ ਰੇਸ ਕਰ ਲੈਣੀ ਜੀ, ਟਰੈਕਟਰ ਰਿੰਗੀ ਜਾਂਦਾ ਰਹਿੰਦਾ। ਉਹਦੇ ਨਾਲ ਯਾਰ ਮੈਨੂੰ ਤਾਂ ਨਹੀਂ ਪਤਾ ਲੱਗਿਆ ਵੀ ਕੀ ਦੇਖਦੇ ਆ ਕੀ ਨਹੀਂ ਦੇਖਦੇ। ਮੈਨੂੰ ਤਾਂ ਨਹੀਂ ਲੱਗਦਾ ਵੀ ਉਵੇਂ ਟਰੈਕਟਰ ਚੈੱਕ ਹੋ ਜਾਂਦਾ, ਕਿਉਂਕਿ ਮੰਡੀ ਤੋਂ ਬਾਅਦ ਵੀ ਮੈਂ ਬਥੇਰੇ ਬੰਦੇ ਰੋਂਦੇ ਦੇਖੇ ਆ ਬ੍ਰੇਕਾਂ ਨਾਲ। ਇਹ ਕੋਈ ਬਹੁਤੀ ਕੋਈ ਚੰਗੀ ਟਰਾਈ ਨਹੀਂ ਹੁੰਦੀ, ਮੈਂ ਨਹੀਂ ਮੰਨਦਾ ਵੀ ਬ੍ਰੇਕਾਂ ਨਾਲ। ਉਹ ਬ੍ਰੇਕ ਕਿੱਥੇ ਪੱਟੇ ਜਾਣੇ ਆ? ਜਿਹੜਾ ਟਰੈਕਟਰ ਦਾ ਬ੍ਰੇਕਾਂ ਤੇ ਜ਼ੋਰ ਲੱਗਣਾ ਤੇ ਵਾਹੀ ਟਾਈਮ ਜ਼ੋਰ ਲੱਗਣਾ, ਉਹਦਾ ਜ਼ਮੀਨ ਆਸਮਾਨ ਦਾ ਫਰਕ ਆ। ਇਹ ਕਦੇ ਵੀ ਨਹੀਂ ਹੁੰਦਾ ਵੀ ਬ੍ਰੇਕ ਦੱਬ ਕੇ ਪਤਾ ਲੱਗ ਜੂ ਆਪਾਂ ਨੂੰ ਵੀ ਕਿੰਨਾ ਕੁ ਜ਼ੋਰ ਮਾਰਦਾ, ਕਿੰਨਾ ਕੁ ਨਹੀਂ ਮਾਰਦਾ। ਅਗਲਾ ਪੁਆਇੰਟ ਆ ਗਿਆ ਜੀ ਆਪਣਾ ਵੀ ਜਿਹੜਾ ਵੀ ਭਾਰਾ ਇੰਪਲੀਮੈਂਟ ਆ, ਜਿਹੜਾ ਵੀ ਮੰਨ ਲਓ ਵੀ ਜਾਣੀ ਹੱਦ ਤੋਂ ਵੱਧ ਜ਼ਿਆਦਾ weight ਆ ਉਹਦੇ 'ਚ, ਜਾਂ ਲੰਬਾ ਜਾ ਰਿਹਾ ਉਹ, ਵੀ ਲੰਬਾਈ ਉਹਦੀ ਬਹੁਤ ਆ। ਚਲੋ ਸੁਪਰ ਸੀਡਰ ਨੂੰ ਮੰਨ ਲੈਂਦੇ ਆਪਾਂ, ਉਹਦੇ ਤੇ ਮੇਰੇ ਵੀਰ ਕਦੇ ਵੀ ਲਿਫਟ ਬੰਨ੍ਹ ਕੇ ਨਹੀਂ ਚਲਾਉਣਾ ਆਪਾਂ। ਉਹਦੇ ਤੇ ਕੰਟਰੋਲ ਕਰਨ ਦਾ ਕੋਈ ਫਾਇਦਾ ਨਹੀਂ। ਉਹਦੇ ਨਾਲ ਹੋਣਾ ਕੀ ਆ ਵੀ ਤੁਹਾਡੀ ਲਿਫਟ ਤੇ ਅਸਰ ਪੈਣਾ, ਇਹਨੇ ਹੌਲੀ ਹੌਲੀ ਖਰਾਬ ਹੋ ਜਾਣਾ, ਕਿਉਂਕਿ ਹਾਈ RPM ਤੇ ਪਤਾ ਤਾਂ ਲੱਗਦਾ ਨਹੀਂ, ਟਰੈਕਟਰ ਤੁਰਿਆ ਫਿਰਦਾ। ਇਹ ਮੇਰੇ ਵੀਰੇ ਇਹ ਗੱਲ ਦਾ ਜ਼ਰੂਰ ਧਿਆਨ ਰੱਖਣ ਵੀ ਆਪਾਂ ਹੈਵੀ ਇੰਪਲੀਮੈਂਟ ਕਦੇ ਵੀ ਲਿਫਟ ਬੰਨ੍ਹ ਕੇ ਨਹੀਂ ਚਲਾਉਣਾ।